ਖਬਰ ਦੇ ਨਾਲ ਲੁਧਿਆਣਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਬਦਮਾਸ਼ਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਮਹਿਲਾ ਦੇ ਨਾਲ ਬਦਮਾਸ਼ਾਂ ਨੇ ਕੁੱਟਮਾਰ ਕੀਤੀ ਹੈ। ਦੱਸਦੇ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਵੀ ਕੀਤਾ ਗਿਆ, ਨਾਲ ਹੀ ਬਦਮਾਸ਼ਾਂ ਦੇ ਨਾਲ ਹੱਥੋਪਾਈ ਦੇ ਵਿੱਚ ਮਹਿਲਾ ਦਾ ਪਤੀ ਵੀ ਜ਼ਖਮੀ ਹੋ ਚੁੱਕਿਆ ਹੈ। ਲੁਟੇਰੇ ਕਾਰ ਅਤੇ ਗਹਿਣੇ ਤੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਚੁੱਕੇ ਨੇ। ਖਬਰ ਲੁਧਿਆਣਾ ਤੋਂ ਹੈ, ਜਿੱਥੇ ਕਿ ਬਦਮਾਸ਼ਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਲੁਟੇਰੇ ਕਾਰ, ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਚੁੱਕੇ ਨੇ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਬਦਮਾਸ਼ਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ। ਲੁਧਿਆਣਾ ਤੋਂ ਇਹ ਖਬਰ ਆ ਰਹੀ ਹੈ, ਵੱਡੀ ਖਬਰ ਇਸ ਵਕਤ ਤੁਹਾਨੂੰ ਦੱਸ ਰਿਹਾ, ਮਹਿਲਾ ਦੇ ਨਾਲ ਬਦਮਾਸ਼ਾਂ ਨੇ ਕੁੱਟਮਾਰ ਕੀਤੀ ਹੈ। ਬਦਮਾਸ਼ਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਕਿ ਪਹਿਲਾਂ ਉਹਨਾਂ ਦੇ ਵੱਲੋਂ ਲੁੱਟ ਕੀਤੀ ਗਈ, ਉਸ ਤੋਂ ਬਾਅਦ ਮਾਰ ਕੁਟਾਈ ਵੀ ਕੀਤੀ ਗਈ ਹੈ। ਦੱਸਦੇ ਕਿ ਇਸ ਹੱਥੋਂ ਪਾਈ ਦੇ ਵਿੱਚ ਮਹਿਲਾ ਦਾ ਪਤੀ ਜ਼ਖਮੀ ਹੋ ਚੁੱਕਿਆ ਹੈ।
ਇਹ ਕਰਤਾ।
ਅ, ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਅਰਨ ਕੁਮਾਰ ਬਿੱਟੂ ਜੀ।
ਅ, ਬਿੱਟੂ ਜੀ, ਕੀ ਹੋਇਆ ਕੀ ਸੀਗਾ ਜੀ ਰਾਤ ਨੂੰ?
ਇਹ ਰਾਤ ਨੂੰ ਬ- ਅਹ ਬਿਟੀਆ ਔਰ ਅ, ਦਮਾਦ ਮੇਰੇ ਖਾਣਾ ਖਾਣ ਗਏ ਸੀ ਬੀਮੈਕਸ।
ਜੀ।
ਖਾਣਾ ਖਾਣ ਤੋਂ ਬਾਅਦ ਵਾਪਸ ਆਉਂਦੇ ਸੀਗੇ, ਇਹਨਾਂ ਨੂੰ ਪੰਜ ਚਾਰ ਲੁਟੇਰਿਆਂ ਨੇ ਘੇਰ ਕੇ ਇਹ ਅ, ਦਮਾਦ ਨੂੰ ਤਾਂ ਸਾਡੀ ਅ, ਸੁ- ਅ, ਗੁੰਮ ਬੇਹੋਸ਼ ਕਰਤਾ ਜੀ, ਤੇ ਗੁੜੀਆ ਦੇ ਇਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ।
ਜੀ। ਬੇਹੋਸ਼ ਕਰਤਾ। ਜੀ।
ਇੱਥੇ ਕਿਰਪਾਨ ਹੈ ਜੀ, ਢਿੱਡ 'ਚ ਹੈ, ਦੋਨੇ ਬਾਹਾਂ ਵੱਢਤੀਆਂ ਜੀ।
ਠੀਕ ਹੈ ਜੀ।
ਬਹੁਤ ਦਰਿੰਦਗੀ ਦੇ ਨਾਲ ਕੀਤਾ।
ਇੱਧਰ ਤੂੰ ਰੋਂਦਾ ਸ਼ੂਟ ਕਰ ਲੈ ਤੂੰ ਅੰਦਰ।
ਠੀਕ ਹੈ ਜੀ, ਕਰ ਲੈਣਾ ਗੱਲ ਮੈਂ ਯਾਰ। ਅੱਛਾ ਜੀ।
ਹਾਂਜੀ ਹਾਂਜੀ।
ਬਹੁਤ ਦਰਿੰਦਗੀ ਦੇ ਨਾਲ ਉਹਦਾ ਐਟ the spot death ਹੋ ਗਈ ਜੀ।
ਠੀਕ ਹੈ ਜੀ।
ਉੱਥੇ ਨੇੜੇ ਕੋਈ ਹੋਟਲ ਹੈ ਅਹ, ਤਿੰਨ ਸੌ ਫੁੱਟ ਤੇ।
ਤੁਸੀਂ ਕਿਹਨਾਂ ਤੋਂ ਪਰਮਿਸ਼ਨ ਲਈ ਕਿਸੇ ਤੋਂ ਇੱਕ ਸੈਕਿੰਡ।
ਜੀ ਜੀ ਮੇਵਾ ਜੀ ਨਾਲ ਗੱਲ ਹੋ ਗਈ।
ਹਾਂਜੀ, ਮੈਂ ਮੇਵਾ ਸਿੰਘ ਨਾਲ ਹੋ ਗੱਲ।
ਅੱਛਾ ਜੀ।
ਤਿੰਨ ਸੌ ਫੁੱਟ ਤੇ ਹੋਟਲ ਹੈ ਜੀ। ਜਦੋਂ ਇਹਨਾਂ
ਜੀ।
ਗੱਲ ਕਰਾਈਏ ਮੇਰੀ ਮੇਵਾ ਸਾਹਿਬ ਨਾਲ।
ਦੀਆਂ ਚੀਕਾਂ ਸੁਣੀਆਂ, ਹੋਟਲ
ਜੀ।
ਤੂੰ ਗੱਲ ਕਰ, ਤੂੰ ਗੱਲ ਕਰ ਲੈ, ਤੂੰ ਗੱਲ ਕਰ ਲੈ,
ਵਾਲੇ ਨੇ ਹੋਟਲ
ਜੀ।
ਤੂੰ ਇੱਧਰ ਆ ਤੂੰ ਗੱਲ ਕਰ ਲੈ।
ਵਾਲੇ ਨੇ ਥਾਣੇ ਅਹ, ਥਾਣੇ ਰਿਪੋਰਟ ਦਿੱਤੀ, ਉਹਨੇ ਥਾਣੇ ਫੋਨ ਕੀਤਾ, ਪੁਲਿਸ ਵਾਲਿਆਂ ਨੇ ਚੱਕ ਕੇ ਉੱਥੇ ਨੇੜੇ ਹਸਪਤਾਲ ਹੈ, ਉੱਥੇ ਲੈ ਕੇ ਗਏ।
ਇੱਕ ਮਿੰਟ। ਜੀ।
ਉਸ ਤੋਂ ਬਾਅਦ ਡੀਐਮਸੀ ਲੈ ਕੇ ਆਏ ਜੀ।
ਜੀ। ਤੇ ਡੈਥ ਹੋਈ ਕਿਹਦੀ ਹੈ ਜੀ?
ਡੈਥ ਸਾਡੀ ਭਤੀਜੀ ਦੀ ਹੈ ਜੀ।
ਅੱਛਾ ਜੀ, ਕੀ ਨਾਮ ਹੈ ਜੀ ਉਹਨਾਂ ਦਾ?
ਉਹਨਾਂ ਦਾ ਨਾਮ ਲਿਪਸੀ ਹੈ ਜੀ।
ਜੀ।
ਥਾਰ ਤੂਰ ਖੋਲੀ ਜਾਈ ਤੁਸੀਂ।
ਜੀ, ਤੇ ਭਤੀਜੇ ਦਾ ਕੀ ਨਾਮ ਹੈ ਜੀ?
ਅਹ ਭਤੀਜ ਜਮਾਈ ਦਾ ਨੋਕ ਮਿੱਤਲ ਹੈ ਜੀ।
ਅੱਛਾ ਜੀ, ਕੀ ਕਾਰੋਬਾਰ ਕੀ ਕਰਦੇ ਆ?
ਇੱਕ ਇੱਥੇ ਇਨਵਰਟਰ ਬੈਟਰੀ ਦਾ ਹੋਲਸੇਲ ਕਰਦੇ ਆ ਜੀ।
ਜੀ, ਤੇ ਕਿੰਨੀ ਕਿੰਨੀ ਉਮਰ ਹੈ ਉਹਨਾਂ ਦੀ?
ਇਹਨਾਂ ਦੀ ਬੱਤੀ ਤੇਤੀ ਸਾਲਾਂ ਦੀ ਬਿਟੀਆ ਦੀ ਉਮਰ ਹੈ ਜੀ।
ਅੱਛਾ ਜੀ।
ਇੰਨੀ ਕੀ ਉਮਰ ਅਹ, ਚੌਂਤੀ ਸਾਲਾਂ ਦੀ ਅਹ, ਸਾਡੇ ਪ੍ਰਾਹੁਣਾ ਜੀ ਦੀ।
ਅੱਛਾ ਜੀ, ਤੇ ਉਹ ਨੁਕਸਾਨ ਕੀ ਹੋ ਗਿਆ ਜੀ?
ਨੁਕਸਾਨ ਤਾਂ ਕਾਰ ਖੋਹ ਕੇ ਲੈ ਗਏ ਜੀ, ਮੋਬਾਈਲ ਖੋਹ ਕੇ ਲੈ ਗਏ, ਜੋ ਉਹਨਾਂ ਦੇ ਅਹ, ਸੋਨਾ ਸਪਟਾ ਪਿਆ ਸੀ ਸਾਰਾ ਲੈ ਗਏ ਜੀ।
ਜੀ। ਉਹਨਾਂ ਦੇ ਕੋਲੋਂ ਕੋਈ ਹਥਿਆਰ ਵੀ ਸੀਗੇ?
ਉਹਨਾਂ ਕੋਲ ਕਿਰਪਾਨਾਂ ਤੇ ਕ- ਦੇਖੋ ਜੀ, ਦੱਸਣ ਦੇ ਮੁਤਾਬਕ ਇਹ ਹੈ ਵੀ ਉਹਨਾਂ ਕੋਲ ਤਿੱਖੇ ਹਥਿਆਰ ਸੀ, ਤਾਂ ਹੀ ਤਾਂ ਇੱਥੋਂ ਗੱਲ ਤੋਂ ਬੁਰਕੀ ਨਿਕਲ ਗਈ।
ਅੱਛਾ, ਕੋਈ ਪਿਸਟਲ ਪੁਸਟਲ ਤਾਂ ਨਹੀਂ ਸੀਗਾ?
ਨਹੀਂ, ਪਿਸਟਲ ਤਾਂ ਇਹ ਗੱਲ ਨਾ ਅਸੀਂ ਪੁੱਛੀ ਹੈ ਜੀ, ਨਾ ਹਲੇ ਕੋਈ ਉਹ ਹੈ ਜੀ।
ਤੇ ਡੇਹਲੋਂ ਕਿੱਥੇ ਕਰਕੇ ਹੋਇਆ ਐਗਜ਼ੈਕਟ ਲੋਕੇਸ਼ਨ?
ਡੇਹਲੋਂ ਤੋਂ ਅਹ, ਜਦੋਂ ਲੁਧਿਆਣਾ ਰੋਡ ਤੇ ਕੋਈ ਬਾਈਪਾਸ ਹੈ ਜੀ, ਉੱਥੇ ਰਸਤੇ 'ਚ ਹੋਇਆ।
ਜੀ। ਰਸਤੇ 'ਚ ਹੋਇਆ, ਠੀਕ।
ਅਸੀਂ ਤਾਂ ਅਜੇ ਗਏ ਨਹੀਂ ਗੇ ਕਿਉਂਕਿ ਅਸੀਂ ਮਾਨਸਾ ਤੋਂ ਆਏ ਆਂਗੇ ਤੇ ਅਸੀਂ ਪ੍ਰੋਪਰ ਜਗ੍ਹਾ ਨਹੀਂ ਦੇਖੀ।
ਜੀ। ਠੀਕ ਹੈ ਸਰ।
ਠੀਕ ਹੈ ਸਰ।
ਹਾਂਜੀ, ਅਸੀਂ ਤਾਂ ਇਹ ਸਰਕਾਰ ਤੋਂ ਇਹੀ ਚਾਹੁੰਦੇ ਹਾਂ ਵੀ ਇਹ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ। ਹਾਲਤ ਪੰਜਾਬ ਦੇ ਬਹੁਤ ਮਾੜੇ ਨੇ, ਇਹ ਭਗਵੰਤ ਮਾਨ ਸਰਕਾਰ ਦੀ ਦੇਣ।